ਤੇਜ਼ ਰਫ਼ਤਾਰ ਸਪੀਡ ਦੇ ਨਾਲ ਇੱਕ ਟਰੱਕ ਨੇ ਜਿਹੜਾ ਸਿੱਧਾ ਹੀ ਜਾ ਕੇ ਅੱਗੇ ਵੀਆਈਪੀ ਬੂਥ ਸੀਗੇ ਜਿਹੜੇ, ਉਹਨੂੰ ਤੋੜ ਦਿੱਤਾ। ਤੇ ਇਹ ਪੱਥਰ ਦੇਖ ਸਕਦੇ ਹੋ, ਪੱਥਰ ਜਿਹੜੇ ਹਟਾਏ ਗਏ ਨੇ। ਇਹ ਤਸਵੀਰ ਹੈ, ਕਿੰਨੀ ਤੇਜ਼ ਰਫ਼ਤਾਰ ਹੋ ਗਈ, ਸਾਰਾ ਕੁਝ ਉਡਾਤਾ।
ਬ੍ਰੇਕਾਂ ਹੈ ਹੀ ਨਹੀਂ ਇਹਦੀ ਭਾਈ, ਬ੍ਰੇਕਾਂ ਹੀ ਲਾਣੀ ਆ ਭਾਜੀ। ਇਹ ਦਰਅਸਲ ਪਿੱਛੋਂ ਦੀ ਆਇਆ, ਪਿੱਛੋਂ ਆ ਕੇ ਇਹ ਕਹਿੰਦਾ ਮੈਨੂੰ ਨੀਂਦ ਆ ਗਈ।
ਅੱਛਾ।
ਜੇ ਤੈਨੂੰ ਨੀਂਦ ਆ ਗਈ ਤੂੰ ਸਾਈਡ ਤੇ ਲਾ ਲਾ।
ਹਾਂ ਬਿਲਕੁਲ।
ਪਰ ਮੇਰੇ ਰਿਗਾਰਡਿੰਗ ਭਾਜੀ ਇਹਨੇ ਨਸ਼ਾ ਬਹੁਤ ਕੀਤਾ ਹੋਇਆ ਸੀ, ਬਹੁਤ ਜ਼ਿਆਦਾ। ਇਹਦੇ ਅੱਖਾਂ ਐ ਲਾਲ ਸੀਗੀਆਂ, ਕਹਿਣ ਦੀ ਹੱਦ ਨਹੀਂ ਭਾਜੀ। ਸੱਤ ਪੱਥਰ ਭਾਜੀ ਪਾੜ ਕੇ ਅੱਠਵਾਂ ਪੱਥਰ, ਦੋ ਪੱਥਰ ਇਹਦੇ ਵਿੱਚੋਂ ਕੱਢੇ ਆ।
ਬਿਲਕੁਲ।
10 ਪੱਥਰ ਭਾਜੀ, ਪੂਰੀ ਸਪੀਡ ਕਿੰਨੀ ਹੋਣੀ ਆ? ਜੇ ਪੱਥਰ ਨਾ ਹੁੰਦਾ ਤੇ ਭਾਜੀ ਇਹ ਸਾਰਾ ਕੁਝ ਉੱਡ ਗਿਆ ਸੀ।
ਇੱਥੇ ਹੋਣਾ ਨਹੀਂ ਨਾ ਉਸ ਟਾਈਮ ਤੇ, ਰਾਤ ਦਾ ਟਾਈਮ ਆ, ਇਸ ਕਰਕੇ ਬਚਾਅ ਹੋ ਗਿਆ। ਨਹੀਂ ਤਾਂ ਜੇ ਇਸ ਹਿਸਾਬ ਨਾਲ ਕੁਰਸੀ ਦੇ ਉੱਪਰ ਇਹ ਜੇ ਕੋਈ ਬੈਠਾ ਹੁੰਦਾ, ਉਹ ਤਾਂ ਗਿਆ ਸੀਗਾ ਕਿ ਨਹੀਂ? ਅਗਰ ਜੇ ਤਾਂ ਨੀਂਦ ਆਉਂਦੀ ਆ ਤਾਂ ਤੁਸੀਂ ਸੌਂ ਜਾਓ, ਜ਼ਰੂਰੀ ਥੋੜ੍ਹਾ ਵੀ ਹੁਣੇ ਪਹੁੰਚਣਾ ਆ। ਘੰਟਾ ਸੌਂ ਲਓ, 2 ਘੰਟੇ ਸੌਂ ਲਓ।
500 ਮੀਟਰ ਦਾ ਇਹ ਮੈਨੇਜਰ ਦਾ ਹੁੰਦਾ ਆ ਵੀ 500 ਮੀਟਰ ਤੇ ਆਪਾਂ ਇਹ ਚੀਜ਼ਾਂ ਹਟਾਈਏ।
ਕੋਈ ਵੀ ਸਮਾਨ ਦੀ ਚੀਜ਼ ਨਹੀਂ ਹੋਣੀ ਚਾਹੀਦੀ।
ਤੁਸੀਂ ਅੱਗੇ ਆ ਕੇ ਦੇਖ ਲਓ ਭਾਜੀ, ਕਿੰਨੇ ਉਹ ਦੇਖੋ ਆਹ ਟਰੱਕ ਖੜੇ ਆ, ਉਹ ਖੜੇ ਆ, ਕਾਹਦੇ ਲਈ ਰੁਕੇ ਆ? ਜੇ ਚਾਹ ਦਾ ਪਾਣੀ ਦਾ ਜੇ ਸਟਾਲ ਲੱਗਿਆ ਹੋਇਆ ਤਾਂ ਹੀ ਰੁਕੇ ਆ ਨਾ। ਆਪਾਂ ਇਹਨਾਂ ਦੀ ਗਲਤੀ ਨਹੀਂ ਮੰਨਦੇ, ਆਪਾਂ ਗਲਤੀ ਮੰਨਦੇ ਆ ਉਹਦੀ।
ਬਿਲਕੁਲ, ਐਨਐਚਏਆਈ ਦੀ।
ਐਨਐਚ ਉਹ ਜਿਹੜੇ ਟੋਲ ਜਿਹੜੇ ਪਲਾਜ਼ੇ ਦੇ ਜਿਹੜੇ ਉੱਪਰ ਬੈਠੇ ਨੇ, ਮੈਨੇਜਰ ਬੈਠੇ ਨੇ, ਤੁਸੀਂ ਟੋਲ ਪਲਾਜ਼ੇ ਦੇ ਅੰਦਰ ਜਾ ਕੇ ਦੇਖੋ, ਪੁਲਿਸ ਬੈਠੀ ਆ, ਕੰਮ ਉਹਨਾਂ ਦਾ ਜਿਹੜਾ ਐਨਐਚ ਕਰਕੇ ਦਊਗੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਐਸੀ ਤਸਵੀਰ ਦਿਖਾਉਣ ਲੱਗਿਆ ਲਾਡੋਵਾਲ ਟੋਲ ਪਲਾਜ਼ਾ, ਜਿਹੜੇ ਮੇਰੇ ਪਿੱਛੇ ਇਹ ਹਾਈਡਰਾ ਖੜੀ ਦੇਖ ਰਹੇ ਹੋ ਤੁਸੀਂ। ਇਹ ਹਾਈਡਰਾ ਇਸ ਕਰਕੇ ਖੜੀ ਹੋਈ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਜੋ ਬੈਰੀਕੇਡ ਜਿਹੜੇ ਹੁੰਦੇ ਨੇ, ਜਿੱਥੇ ਵੀਆਈਪੀ ਲਾਈਨ ਜਿਹੜੀ ਹੁੰਦੀ ਹੈ, ਇੱਕ ਘੋੜਾ ਜਿਹੜਾ ਟਰੱਕ ਜਿਹਨੂੰ ਵੱਡਾ ਕਿਹਾ ਜਾਂਦਾ ਵਾ, ਉਸਨੇ ਆਤੰਕ ਮਚਾ ਦਿੱਤਾ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਤੇ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਉਧਰ ਵੀ ਜਿਹੜਾ ਹਾਈਡਰਾ ਲੱਗਾ ਹੋਇਆ ਵਾ। ਤੁਹਾਨੂੰ ਉਧਰਲੀ ਤਸਵੀਰ ਦਿਖਾ ਰਹੀ ਜਾ ਰਹੀ ਹੈ, ਜਿਹੜਾ ਹਾਈਡਰਾ ਜਿਹੜਾ ਲੱਗਾ, ਜਿਹਨੇ ਤੇਜ਼ ਰਫ਼ਤਾਰ ਸਪੀਡ ਦੇ ਨਾਲ ਇੱਕ ਟਰੱਕ ਨੇ ਜਿਹੜਾ ਸਿੱਧਾ ਹੀ ਜਾ ਕੇ ਅੱਗੇ ਵੀਆਈਪੀ ਬੂਥ ਸੀਗੇ ਜਿਹੜੇ, ਉਹਨੂੰ ਤੋੜ ਦਿੱਤਾ। ਤੇ ਇਹ ਪੱਥਰ ਦੇਖ ਸਕਦੇ ਹੋ, ਪੱਥਰ ਜਿਹੜੇ ਹਟਾਏ ਗਏ ਨੇ। ਇਹ ਤਸਵੀਰ ਹੈ ਲਾਡੋਵਾਲ ਟੋਲ ਪਲਾਜ਼ਾ ਦੀ। ਇੱਕ ਤੇਜ਼ ਰਫ਼ਤਾਰ ਟਰੱਕ ਨੇ, ਕਿੰਨੀ ਤੇਜ਼ ਰਫ਼ਤਾਰ ਹੋ ਗਈ, ਸਾਰਾ ਕੁਝ ਉਡਾਤਾ। ਅਕਸਰ ਰੋਡ ਦੇ ਉੱਤੇ ਦੇਖਣ ਨੂੰ ਮਿਲਦਾ ਹੈ ਕਿ ਤੇਜ਼ ਰਫ਼ਤਾਰ ਜਿਹੜੇ ਟਰੱਕ ਜਿਹੜੇ ਹੁੰਦੇ ਨੇ, ਮੌਤ ਦਾ ਕਾਲ ਬਣਦੇ ਨੇ। ਲੇਕਿਨ ਇਹ ਦੇਖ ਸਕਦੇ ਹੋ ਲਾਡੋਵਾਲ ਟੋਲ ਪਲਾਜ਼ਾ ਦੇ ਵੀਆਈਪੀ ਲਾਈਨ ਹੈ। ਇਹ ਦਿਖਾ ਰਹੇ ਤੁਹਾਨੂੰ ਹਾਈਡਰਾ, ਉਹ ਇਹ ਹਾਈਡਰਾ ਖੜਾ ਹੋਇਆ, ਇਹ ਟਰੱਕ ਦਿਖਾ ਰਹੇ ਆ ਤੁਹਾਨੂੰ ਜੀ, ਤਸਵੀਰ ਦਿਖਾਈ ਜਾ ਰਹੀ ਤੁਹਾਨੂੰ। ਬਿਲਕੁਲ ਸੋਹਣਾ ਲਿਖਿਆ ਨੇ ਪਿੱਛੇ, ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ। ਬੜੀ ਸੋਹਣੀ ਲਾਈਨ ਲਿਖੀ ਹੈ, ਰੱਬ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ। ਰੱਬ ਨੇ ਸਿੱਧਾ ਹੀ ਰੰਗ ਦਿਖਾਏ ਆਪਣੇ, ਸਿੱਧਾ ਹੀ ਬੰਦਾ ਚੱਕਣ ਨੂੰ ਤਿਆਰੀ ਸੀਗੀ। ਬਚ ਗਿਆ ਬੰਦਾ? ਕਿੱਥੇ ਮੋਟਰਸਾਈਕਲ?
ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ। ਕਿੱਥੇ ਹੈ ਮਾਲਕ, ਕਿੱਥੇ ਇਹਦਾ ਡਰਾਈਵਰ ਡਰੂਵਰ ਕਿੱਥੇ ਨੇ? ਇਹ ਤਸਵੀਰ ਦਿਖਾਈ ਜਾ ਰਹੀ ਤੁਹਾਨੂੰ। ਇਹ ਦੀਪਕ ਜੀ ਸਾਡੇ ਨਾਲ ਐਨਐਚਆਈ ਦੇ ਮੌਜੂਦ ਨੇ, ਗੱਲਬਾਤ ਵੀ ਕਰਦੇ ਆ। ਭਾਜੀ, ਇਹ ਆਇਆ ਕਿੱਧਰੋਂ ਆ, ਜਾ ਕਿੱਧਰ ਰਿਹਾ ਸੀਗਾ?
ਭਾਜੀ ਵਿਸ਼ਾਲ ਜੀ, ਪਤਾ ਨਹੀਂ ਇਹ ਯੂਪੀ ਦੇ, ਉਹੀ ਗੱਲ ਮੈਂ ਤੁਹਾਨੂੰ ਕਹਿ ਰਿਹਾ, ਯੂਪੀ ਦੇ ਡਰਾਈਵਰਾਂ ਨੂੰ ਪਤਾ ਨਹੀਂ ਸ਼ਰਾਪ ਮਿਲ ਗਿਆ, ਪਤਾ ਨਹੀਂ ਇਹਨਾਂ ਨੂੰ ਵਰਦਾਨ ਮਿਲ ਗਿਆ ਕਿ ਐਕਸੀਡੈਂਟ ਤੁਸੀਂ ਆ ਮਹੀਨੇ ਘੱਟੋ ਘੱਟ 100 ਕਰਨੇ ਆ। ਤੁਸੀਂ ਉਹ ਪਰਸੋਂ ਕਰਕੇ ਆਏ ਹੋ। ਆ ਹੁਣ ਆ ਦੇਖ ਲਓ ਤੁਸੀਂ, ਆ ਵੀ ਟਰਾਲਾ ਦੇਖ ਲਓ।
ਬਿਲਕੁਲ।
ਠੀਕ ਹੈ।
ਇਹਨੇ ਪਿੱਛੇ ਲਾਈਨ ਬੜੀ ਸੋਹਣੀ ਰੱਖੀ ਹੋਈ ਹੈ। ਰੱਬ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ, ਰੱਬ ਨੇ ਦਿਖਾਇਆ ਵੀ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ, ਸਿੱਧਾ ਹੀ ਟਰਾਲਾ ਲਿਆਇਆ।
ਇਹ ਸਿੱਧਾ ਟਰਾਲਾ ਲਿਆ ਭਰਿਆ ਭਰਾਇਆ।
ਇਹ ਵੀਆਈਪੀ ਲਾਈਨ ਸੀਗੀ, ਲੰਘ ਜਾਣਾ ਸੀ ਇੱਥੋਂ।
ਭਾਜੀ ਸ਼ਾਇਦ ਕਿਸੇ ਨੇ ਨੰਬਰ ਪਾਇਆ ਹੋਊਗਾ ਇਹਦਾ ਕਿ ਤੂੰ ਵੀਆਈਪੀ ਲਾਈਨ ਚੋਂ ਲੰਘ ਜੀ। ਠੀਕ ਹੈ, ਬ੍ਰੇਕਾਂ ਹੈ ਹੀ ਨਹੀਂ ਇਹਦੀ ਭਾਈ, ਬ੍ਰੇਕਾਂ ਹੀ ਲਾਣੀ ਆ ਭਾਜੀ।
ਬ੍ਰੇਕਾਂ ਦਾ ਲਾ ਲੈਂਦਾ।
ਇਹ ਦਰਅਸਲ ਪਿੱਛੋਂ ਦੀ ਆਇਆ, ਪਿੱਛੋਂ ਆ ਕੇ ਇਹ ਕਹਿੰਦਾ ਮੈਨੂੰ ਨੀਂਦ ਆ ਗਈ।
ਅੱਛਾ।
ਜੇ ਤੈਨੂੰ ਨੀਂਦ ਆ ਗਈ ਤੂੰ ਸਾਈਡ ਤੇ ਲਾ ਲਾ।
ਹਾਂ ਬਿਲਕੁਲ।
ਪਰ ਮੇਰੇ ਰਿਗਾਰਡਿੰਗ ਭਾਜੀ ਇਹਨੇ ਨਸ਼ਾ ਬਹੁਤ ਕੀਤਾ ਹੋਇਆ ਸੀ, ਬਹੁਤ ਜ਼ਿਆਦਾ। ਇਹਦੇ ਅੱਖਾਂ ਐ ਲਾਲ ਸੀਗੀਆਂ, ਕਹਿਣ ਦੀ ਹੱਦ ਨਹੀਂ ਭਾਜੀ। ਦੂਜੀ ਗੱਲ ਇਹ ਆ ਭਾਜੀ, ਤੁਸੀਂ ਆਹ ਦੇਖੋ ਵੀਆਈਪੀ ਲਾਈਨ ਆ, ਹਰੇਕ ਨੂੰ ਐਡੇ ਕੈਸ਼ ਬੈਰਲ ਤੁਸੀਂ ਪਿੱਛੇ ਦੇਖ ਕੇ ਆਏ ਹੋ ਪੱਥਰ?
ਬਿਲਕੁਲ। ਬਿਲਕੁਲ, ਪੱਥਰ ਦੇਖੇ ਨੇ।
7 ਪੱਥਰ ਭਾਜੀ ਪਾੜ ਕੇ ਅੱਠਵਾਂ ਪੱਥਰ, ਦੋ ਪੱਥਰ ਇਹਦੇ ਵਿੱਚੋਂ ਕੱਢੇ ਆ।
ਬਿਲਕੁਲ।
10 ਪੱਥਰ ਭਾਜੀ, ਪੂਰੀ ਸਪੀਡ ਕਿੰਨੀ ਹੋਣੀ ਆ?
ਬਹੁਤ ਜ਼ਿਆਦਾ ਸਪੀਡ ਹੋਣੀ ਇਹਦੀ।
ਜੇ ਪੱਥਰ ਨਾ ਹੁੰਦਾ ਤੇ ਭਾਜੀ ਇਹ ਸਾਰਾ ਕੁਝ ਉੱਡ ਗਿਆ ਸੀਗਾ।
ਤੇ ਜਿਹੜੇ ਇੱਥੇ ਵੀਆਈਪੀ ਲਾਈਨ 'ਚ ਜਿਹੜੇ ਮੁੰਡੇ ਖੜੇ ਹੁੰਦੇ ਨੇ?
ਭਾਜੀ ਮੁਲਾਜ਼ਮ ਆ ਇੱਕ ਮੁਲਾਜ਼ਮ, ਮੇਰੇ ਖਿਆਲ ਆਪਣਾ ਕੋਈ ਕਿਸੇ ਨੂੰ ਸੱਟ ਪੇਟ ਲੱਗੀ ਆ? ਸੱਟ ਪੇਟ ਨਹੀਂ ਲੱਗੀ ਆ, ਬਚਾਅ ਹੋ ਗਿਆ, ਰੱਬ ਦੀ ਮਿਹਰ ਆ। ਪਰ
ਮੁੰਡਾ ਕੋਈ ਇੱਥੇ ਹੋਣਾ ਨਹੀਂ ਨਾ ਉਸ ਟਾਈਮ ਤੇ, ਰਾਤ ਦਾ ਟਾਈਮ ਆ, ਇਸ ਕਰਕੇ ਬਚਾਅ ਹੋ ਗਿਆ।
ਹਾਂਜੀ
ਨਹੀਂ ਤਾਂ ਜੇ ਇਸ ਹਿਸਾਬ ਨਾਲ ਕੁਰਸੀ ਦੇ ਉੱਪਰ ਇਹ ਜੇ ਕੋਈ ਬੈਠਾ ਹੁੰਦਾ ਉਹ ਤਾਂ ਗਿਆ ਸੀਗਾ ਕਿ ਨਹੀਂ?
ਚੰਗਾ ਭਲਾ ਯਾਰ ਉਹ ਤੇ ਆਇਆ।
ਅਗਰ ਜੇ ਤੁਹਾਨੂੰ ਨੀਂਦ ਆਉਂਦੀ ਆ ਤਾਂ ਤੁਸੀਂ ਸੌਂ ਜਾਓ, ਜ਼ਰੂਰੀ ਥੋੜੋ ਵੀ ਹੁਣੇ ਪਹੁੰਚਣਾ ਆ। ਘੰਟਾ ਸੌ ਲਓ, 2 ਘੰਟੇ ਸੌ ਲਓ। ਅਗਰ ਜਦੋਂ ਨੀਂਦ ਆਉਂਦੀ ਆ, ਆਪਾਂ ਨੂੰ ਪਤਾ ਲੱਗਦਾ, ਮੈਂ ਵੀ ਡਰਾਈਵਰ ਆ, ਜਦੋਂ ਕੋਈ ਨੀਂਦ ਆਉਂਦੀ ਆ, ਆਪਾਂ ਉਸੇ ਟਾਈਮ ਉੱਤੇ ਗੱਡੀ ਸਾਈਡ ਤੇ ਲਾ ਕੇ ਸੌਂ ਜੀਦਾ ਆ।
ਬਿਲਕੁਲ ਸਹੀ ਗੱਲ ਹੈ।
ਹਨਾ, ਸੌਂ ਜਾਓ।
ਲੇਕਿਨ ਵੀਰ, ਤੇਰੀ ਡਿਊਟੀ ਸੀ ਰਾਤ ਨੂੰ? ਕਿੰਨੇ ਵਜੇ ਦਾ ਹਾਦਸਾ, ਕਿੰਨੇ ਵਜੇ ਦਾ ਹੈਗਾ? ਚਲੋ ਤੁਸੀਂ ਥੋੜਾ ਬਰੀਫ ਕਰ ਦਿਓ, ਕਿੰਨੇ ਵਜੇ ਦਾ ਹਾਦਸਾ ਹੈਗਾ?
ਹਾਂਜੀ।
ਕਿੰਨੇ ਵਜੇ ਦਾ ਹਾਦਸਾ ਹੈ?
12:30 ਲਗਭਗ ਜੀ।
ਰਾਤ ਦੇ?
ਹਾਂਜੀ।
ਇਹਦਾ ਨੰਬਰ ਨੰਬਰ ਪਾਇਆ ਹੋਇਆ ਸੀ ਵੀਆਈਪੀ ਲਾਈਨ 'ਚ?
ਹਾਂਜੀ।
ਇਹਦਾ ਨੰਬਰ ਨੰਬਰ ਪਾਇਆ ਹੋਇਆ?
ਨਹੀਂ ਨਹੀਂ ਭਾਜੀ, ਵੀਆਈਪੀ ਦੇ ਨੰਬਰ, ਜੇ ਨੰਬਰ ਪਾਇਆ ਹੁੰਦਾ ਤਾਂ ਆਹ ਹਾਲਤ ਤਾਂ ਨਹੀਂ ਹੋਣੀ ਸੀ।
ਨਾ ਨਾ, ਮੈਂ ਪੱਥਰ ਕਿੱਦਾਂ ਚੱਕਦਾ ਜਦੋਂ ਵੀਆਈਪੀ ਲਾਈਨ 'ਚ ਪਾਇਆ ਹੁੰਦਾ ਤਾਂ?
ਨਹੀਂ ਨਹੀਂ ਭਾਜੀ, ਪੱਥਰ ਥੋੜੀ ਨੇ, ਇਹ ਤਾਂ ਬੰਦੇ ਚੱਕ ਦੇਣੇ ਸੀਗੇ।
ਬਚਾਅ ਹੋ ਗਿਆ ਜਿਹੜੇ ਬਾਈ ਇੱਥੇ ਮੌਜੂਦ ਸੀਗੇ।
ਹਾਂਜੀ ਹਾਂਜੀ, ਇੰਨਾ ਸ਼ੁਕਰ ਆ ਜਾਨੀ ਨੁਕਸਾਨ ਨਹੀਂ ਹੋਇਆ ਆਪਣਾ ਕਿਸੇ ਦਾ ਵੀ।
ਤੇ ਕਿਹਾ ਮੋਟਰਸਾਈਕਲ ਵੀ ਇੱਕ ਡੈਮੇਜ ਹੋ ਗਿਆ?
ਹਾਂਜੀ, ਮੋਟਰਸਾਈਕਲ ਆ, ਬਾਕੀ ਆ ਸਾਡਾ ਸਮਾਨ ਸੀਗਾ ਜੋ ਵੀ ਆਪਣੇ ਚੇਅਰਸ ਵਗੈਰਾ।
ਭਾਈ ਉਹਨਾਂ ਪੱਥਰਾਂ ਦੇ ਕਰਕੇ ਬੰਦੇ ਦਾ ਬਚਾਅ ਹੋਇਆ।
ਪੱਥਰ ਕਰਕੇ ਬਚਾਅ।
ਨਾ ਲੱਗੇ ਹੁੰਦੇ ਤਾਂ ਬੰਦੇ ਦਾ ਵੀ ਮਤਲਬ ਕਰੀਏ ਇੱਕ ਪਹਿਲਾ ਬੰਦਾ ਫੱਟੜ ਹੋਇਆ ਇਸੇ ਕਰਕੇ, ਉਦੋਂ ਵੀ ਇੱਕ ਟਰੱਕ ਆਇਆ ਸੀਗਾ ਤੇ ਹੁਣ ਫੇਰ ਮਤਲਬ ਕਰੀਏ ਦੂਜਾ ਤੀਜਾ ਚਾਂਸ ਹੈਗਾ।
ਬਈ ਚੈੱਕ ਚੁੱਕ ਕਰ ਲੈਂਦੇ, ਕਿੱਥੇ ਨੰਬਰ ਨਾ ਪਾਇਆ ਹੁੰਦਾ ਵੀਆਈਪੀ, ਵਿਚਾਰੇ ਨੂੰ ਭੁਲੇਖਾ ਲੱਗ ਗਿਆ ਮੈਂ ਸਿੱਧਾ ਲੰਘ ਜੂੰਗਾ, ਕਿੱਥੇ ਇੱਕ 800 ਰੁਪਈਆ ਦੇਣਾ ਮੈਂ।
ਵੀਆਈਪੀ ਲਾਈਨ ਥੋੜੀ, ਇਹ ਤਾਂ ਐਮਰਜੈਂਸੀ ਲਾਈਨਸ ਆ, ਮਤਲਬ ਕਰੀਏ ਜਿੱਦਾਂ ਐਮਰਜੈਂਸੀ ਮੂਵਮੈਂਟ ਹੁੰਦੀ ਉਹਦੇ ਲਈ ਹੁੰਦੀ ਹੈ ਇਹ ਤਾਂ।
ਰਾਤ ਦੇ ਦੋਨੋਂ ਮੁੰਡੇ ਸੁਰੱਖਿਅਤ ਨੇ?
ਹਾਂਜੀ ਹਾਂਜੀ, ਮੁੰਡੇ ਦੋਨੇ ਸੁਰੱਖਿਅਤ ਹਾਂਜੀ।
ਨੇ? ਪਰ ਹਾਦਸਾ ਬੜਾ ਤਗੜਾ ਵਾ, ਤਸਵੀਰ ਦਿਖਾਈ ਜਾ ਰਹੀ ਹੈ। ਇਹ ਉਹਦੀ ਟੈਂਕੀ ਇਹਦੀ ਆਈ ਹੈ ਨਿਕਲ ਕੇ?
ਹਾਂਜੀ ਹਾਂਜੀ, ਇਹਦੀ ਹੈ ਜੀ।
ਪ੍ਰੈਸ਼ਰ ਟੈਂਕੀ ਜਿਹਦੇ ਬ੍ਰੇਕ ਲੱਗਦੀ ਹੈ।
ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਵੀ ਟਰੱਕ ਟਰੁੱਕ ਚਲਾਉਂਦੇ ਹੋ?
ਹਾਂਜੀ, ਮੇਰੀ ਵੀ ਗੱਡੀ, ਮੇਰੀ NHI ਦੀ ਆ, ਮੇਰੀ ਨਾਲ ਹੀ ਦੀਪਕ ਹੋਣਾ ਦੇ, ਇਹਨਾਂ ਦੇ ਭਾਜੀ ਦੇ। ਹਾਂਜੀ।
ਇਹ ਕਿਸ ਤਰ੍ਹਾਂ ਹੁੰਦੀ ਹੈ, ਇਨਸੀਡੈਂਟ ਕਿੱਦਾਂ ਹੁੰਦੇ ਨੇ?
ਭਾਈ, ਇਹ ਨੀਂਦ ਆਉਂਦੀ ਆ, ਤੁਸੀਂ ਸੌਂ ਜਾਓ, ਜਦੋਂ ਆਪਣੀ ਝੋਕ ਲੱਗ ਗਈ ਆ, ਆਪਣੀ ਅੱਖਾਂ ਬੰਦ ਹੋ ਗਈਆਂ, ਠੀਕ ਹੈ ਨਾ, ਫੇਰ ਆਪਾਂ ਨੂੰ ਥੋੜ੍ਹਾ ਪਤਾ ਲੱਗਦਾ ਵੀ ਕਿੱਥੇ ਆ ਕਿੱਥੇ ਨਹੀਂ ਆਪਾਂ।
ਡਰਾਈਵਰ ਕਿੱਥੇ ਇਹਦਾ ਵੈਸੇ?
ਡਰਾਈਵਰ ਨੂੰ ਪਤਾ ਹੋਣਾ ਆ।
ਡਰਾਈਵਰ ਨਹੀਂ, ਮਾਲਕ ਉਹ ਖੜੇ ਉੱਥੇ।
ਮੈਂ ਵੀ ਗੱਡੀ ਉਹ ਚਲਾਉਣਾ।
ਨਹੀਂ, ਇਹਦਾ ਡਰਾਈਵਰ ਕਿੱਥੇ?
ਕੰਪਨੀ ਦੀ ਹੈ।
ਤੁਹਾਡੀ ਕੰਪਨੀ ਦੀ ਹੈ?
ਹਾਂਜੀ।
ਇਹ ਕਿਹੜੇ ਮੁੰਡੇ ਨੇ ਦਿੱਤੀ ਸੀ ਰਾਤ ਨੂੰ?
ਇਹ ਰਾਤ ਸੀਰਾ ਇੱਥੇ ਹੀ ਆ, ਰੋਟੀ ਖਾਣ ਗਿਆ ਵਾ, ਉਹ ਸਾਹਮਣੇ ਗਿਆ ਹੋਣਾ ਰੋਟੀ ਖਾਣ।
ਅੱਛਾ।
ਹਾਂਜੀ।
ਲੇਕਿਨ ਇਹ ਇੰਨਾ ਵੱਡਾ ਇੰਸੀਡੈਂਟ ਕਰਤਾ।
ਭਾਜੀ, ਐਕਸੀਡੈਂਟ ਹੋਣਾ, ਨੀਂਦ ਚ ਆਉਂਦਾ ਸੀਗਾ।
ਤੁਸੀਂ ਵੀ ਗੱਡੀ ਕਹਿੰਦੇ ਚਲਾਉਂਦੇ ਆ, ਲੇਕਿਨ ਇਹ ਗੱਡੀ ਦੇ ਹਾਲਾਤ ਤੇ ਪੱਥਰ ਨਾ ਹੁੰਦੇ ਤਾਂ ਸਾਰੀ ਰੋਡ ਗਈ ਸੀ ਮੇਰੇ ਖਿਆਲ ਨਾਲ ਤਾਂ।
ਇਹ ਤਾਂ ਹੈ ਜੀ, ਚਲੇ ਗਈ।
ਅੰਦਰ ਜਦੋਂ ਬੈਰੀ ਬੂਮ ਦੇ ਵਿੱਚ ਜਿਹੜੇ ਲੋਕ ਬੈਠੇ ਹੁੰਦੇ ਨੇ, ਅਗਰ ਇਹ ਟਰੱਕ ਦੀ ਸਪੀਡ ਇੰਨੀ ਸੀ, ਇੱਥੋਂ ਲੰਘਦਾ ਤੇ ਅੱਗੇ ਜਾ ਕੇ ਬੂਮ 'ਚ ਬੰਦੇ ਮਰ ਸਕਦੇ ਸੀਗੇ।
ਹੋ ਸਕਦੇ ਸੀ।
ਇਹਨੂੰ ਫਿਰ ਕੀ ਪਨਿਸ਼ਮੈਂਟ ਦਿੱਤੀ ਜਾਊਗੀ ਤੁਹਾਡੇ ਵੱਲੋਂ, ਤੁਹਾਡੀ ਕੰਪਨੀ ਵੱਲੋਂ?
ਪਨਿਸ਼ਮੈਂਟ ਹੁਣ ਇਹ ਤਾਂ ਇਹ ਰੋਡ ਤੇ ਚੱਲਦੀਆਂ ਗੱਡੀਆਂ ਲੱਗਦੀਆਂ ਰਹਿੰਦੀਆਂ।
ਨਹੀਂ, ਇੰਨਾ ਤਕੜਾ ਵੀ ਨਹੀਂ ਲੱਗਦਾ ਬਾਈ ਜੀ ਕਿ ਲਾਇਸੈਂਸ ਤਾਂ ਕੈਂਸਲ ਹੋਣਾ ਚਾਹੀਦਾ। ਟਰਾਈ ਟਰੂਈ ਲੈਂਦੇ ਹੋ?
ਟਰਾਈ ਲੈ ਕੇ ਲਾਇਸੈਂਸ ਬਣਦੇ ਆ ਭਾਜੀ, ਉਦਾਂ ਤਾਂ ਬਣਦੇ ਨਹੀਂ।
ਘੋੜੇ ਦਾ ਲਾਇਸੈਂਸ ਟਰਾਈ ਤੇ, ਅੱਜ ਕੱਲ੍ਹ ਘੋੜੇ ਦਾ ਲਾਇਸੈਂਸ ਵੀ ਪੈਸੇ ਦੇ ਕੇ ਬਣ ਜਾਂਦਾ ਬਾਈ ਜੀ, ਕੀ ਨਹੀਂ ਹੁੰਦਾ ਰਿਸ਼ਵਤ ਦੇ ਕੇ?
ਟਰਾਈ ਤੋਂ ਬਗੈਰ ਕਿੱਥੇ ਲਾਇਸੈਂਸ ਬਣ ਜਾਂਦੇ ਆ?
ਜਲਦ ਇੱਕ ਸਕੈਮ ਕੱਢ ਕੇ ਲਿਆਉਂਗਾ ਮੈਂ, ਤੁਸੀਂ ਇੱਕ ਜਲਦ ਇੱਕ ਸਕੈਮ ਕੱਢਾਂਗਾ ਮੈਂ ਡਰਾਈਵਿੰਗ ਲਾਇਸੈਂਸਾਂ ਦਾ ਤੇ ਟਰਾਲੇ ਲਾਇਸੈਂਸਾਂ ਦਾ, ਤੁਹਾਨੂੰ ਦਿਖਾਊਂਗਾ।
ਦਾ ਸਕੈਮ ਦਿਖਾਇਓ ਮੈਨੂੰ ਤੁਸੀਂ। ਉਹ ਕਾਰਾਂ ਵਾਲੇ ਦੇ ਲਾਇਸੈਂਸਾਂ ਦਾ ਸਕੈਮ ਮੈਂ ਮੰਨ ਸਕਦਾ, ਟਰਾਲੇ ਦੇ ਲਾਇਸੈਂਸਾਂ ਦਾ ਕੋਈ ਸਕੈਮ ਨਹੀਂ ਹੈਗਾ। ਕਲਾਸਾਂ ਲਾਉਣ ਜਾਈਦਾ ਸੀ ਮੁਕਤਸਰ ਸਾਹਿਬ।
ਪਤਾ ਮੈਨੂੰ।
ਹਾਂ, ਤਿੰਨ ਤਿੰਨ ਦਿਨ ਉੱਥੇ ਕਲਾਸਾਂ ਲਾਈ ਦੀਆਂ, ਫੇਰ ਜਾ ਕੇ ਕਿਤੇ ਲਾਇਸੈਂਸ ਬਣਦੇ ਆ ਕਿ ਨਹੀਂ ਭਾ? ਤੂੰ ਵੀ ਚਲਾਉਣਾ ਹੀ ਆ।
ਇੱਧਰ ਭਾਈ ਤੁਹਾਡਾ ਭੁਲੇਖਾ, ਭਾਜੀ ਤੁਹਾਡਾ ਭੁਲੇਖਾ ਇੱਧਰ। 18 ਸਾਲ ਮੈਂ ਭਾਜੀ ਡਰਾਈਵਰੀ ਕੀਤੀ ਹੈ, 3 ਦਿਨ ਦੇ ਵਿੱਚ ਕਿਹੜਾ ਘੋੜੇ ਦਾ ਲਾਇਸੈਂਸ ਬਣਦਾ?
3 ਦਿਨ ਤਾਂ ਕੋਈ ਵੀ ਨਹੀਂ।
ਫੇਰ ਤੁਸੀਂ 3 ਦਿਨ ਨਾ ਕਹੋ ਨਾ ਵੀ 3 ਦਿਨ ਦੇ ਵਿੱਚ ਹਾਂ, 3 ਦਿਨ ਕਲਾਸਾਂ ਕੋ।
ਤਿੰਨ ਦਿਨ ਕਲਾਸਾਂ ਲਾਉਣ ਜਾਈਦਾ। ਹਾਂ, ਤਿੰਨ
ਫੇਰ ਵੀ ਭਾਜੀ ਇਹਦੀ ਟ੍ਰੇਨਿੰਗ ਤੁਹਾਨੂੰ ਪਤਾ ਕਿੱਥੋਂ ਅਸਲੀ ਹੁੰਦੀ ਆ? ਇਹ ਕਿਤੇ ਲੋਕਲ ਜਿਹੜੇ ਬਣਾਏ ਹੋਏ ਆ ਇੱਥੇ ਅੱਜ ਕੱਲ, ਜਿਹੜੇ ਲੋਕਲ ਬਣਾਏ ਜਿਹੜੇ ਭਾਜੀ, ਹਾਂਜੀ, ਟ੍ਰੇਨਿੰਗ ਆ ਗਈ ਜੀ, ਉਤਰਾਈਆਂ ਚੜਾਓ ਚੜਾਈਆਂ, ਇਹਦੀ ਬੜੀ ਟਫ ਭਾਜੀ ਟ੍ਰੇਨਿੰਗ ਹੁੰਦੀ ਆ।
ਬਣਿਆ ਤਾਂ ਹੀ ਤਾਂ ਕਹਿੰਦੇ ਆ ਅਸੀਂ।
ਕਿਤੇ ਗਾਂਹ ਜਾ ਕੇ ਭਾਜੀ।
ਪ੍ਰੈਸ਼ਰ ਟੈਂਕੀ ਕਿੱਦਾਂ ਡਿੱਗ ਗਈ ਫਿਰ?
ਡਿੱਗ ਨਹੀਂ ਗਈ, ਉਹ ਵੱਜ ਕੇ ਉਹਦੇ ਵਿੱਚ ਪੱਥਰ 'ਚ ਟੁੱਟੀ ਆ।
ਪਹਿਲੀ ਗੱਲ ਤਾਂ ਚਲੋ ਇਹ ਆ ਕੋਈ ਜਾਣ ਬੁੱਝ ਕੇ ਚਲੋ ਨਹੀਂ ਕਰਦਾ ਹਨਾ। ਦੂਜੀ ਗੱਲ ਇਹ ਆ, ਇੱਥੇ ਪੱਥਰ ਸੀਗੇ, ਉਧਰ ਜੇ ਬੂਥ ਦੇ ਵਿੱਚ ਹੁੰਦਾ ਉਹ ਤਾਂ ਬੰਦਾ ਗਿਆ ਸੀਗਾ ਹਨਾ।
ਤੇ ਬੰਦੇ ਮਰ ਗਏ।
ਚਲੋ ਜਾਣ ਬੁੱਝ ਕੇ ਤਾਂ ਕੋਈ ਵੀ ਨਹੀਂ ਕਰਦਾ ਹਨਾ, ਉਹ ਤਾਂ ਪਰਮਾਤਮਾ ਦਾ ਹਨਾ, ਕੀ ਹੋਣਾ ਕੀ ਨਹੀਂ ਹੋਣਾ। ਬੂਥ ਵਾਲੇ ਬੰਦੇ ਕਿੱਧਰ ਭੱਜ ਕੇ ਜਾਣੇ ਸੀਗੇ?
ਬਿਲਕੁਲ, ਉਹ ਤਾਂ ਅੰਦਰ ਬੈਠੇ ਰਹਿਣੇ ਸੀ, ਨਿਕਲਣ ਸਮਾਂ ਨਹੀਂ ਮਿਲਣਾ।
ਰਹਿਣਾ ਹੀ, ਉਹਨਾਂ ਨੂੰ ਥੋੜ੍ਹਾ ਪਤਾ ਲੱਗਣਾ ਸੀਗਾ ਕਿ ਕੀ ਸਾਡੇ ਨਾਲ ਹੋਣ ਲੱਗਾ ਜਾਂ ਕੀ ਨਹੀਂ ਹੋਣ ਲੱਗਾ ਹਨਾ।
ਹੈਦਰਾਬਾਦ ਦੇ ਵਿੱਚ ਇਹੀ ਇੱਕ ਟਰਾਲਾ ਜਿਹੜਾ ਬੂਥ ਨੂੰ ਉਡਾ ਕੇ ਚਲਾ ਗਿਆ ਸੀ, ਤੁਹਾਨੂੰ ਯਾਦ ਹੋਣਾ ਦੀਪਕ ਜੀ, ਅੱਜ ਤੋਂ 2 ਸਾਲ ਪਹਿਲੇ ਦੋ ਮੁਲਾਜ਼ਮ ਅੰਦਰ ਬੈਠੇ ਮਰ ਗਏ ਸੀਗੇ ਮੌਕੇ ਤੇ ਹੀ।
ਹੁਣ ਰਾਤੀ ਦਾ ਖੰਨੇ ਐਕਸੀਡੈਂਟ ਹੋਇਆ, ਉਹ ਕਿਤੇ ਉਹਦਾ ਟਰੱਕ ਦਾ ਕਹਿੰਦੇ ਟਾਇਰ ਫਟ ਗਿਆ, ਉਹ ਅੱਧੀ ਬੱਸ ਹੀ ਲੈ ਗਿਆ ਉਹ।
ਬਿਲਕੁਲ।
ਬੱਸ ਜਾ ਕੇ ਅੱਗੇ ਜਾ ਕੇ ਟਰਾਂਸਫਾਰਮ ਵਿੱਚ ਵੱਜੀ, ਉਹ ਟਰਾਂਸਫਾਰਮ ਵੀ ਥੱਲੇ ਡਿੱਗ ਪਿਆ। ਉਹ ਸਾਡੇ ਸਾਹਮਣੇ ਹੀ ਹੋਇਆ ਜੋ ਹੋਇਆ।
ਇਹ ਮਾਲਕ ਕਿੱਥੇ ਨੇ ਇਹਦੇ? ਕਹਿੰਦੇ ਮਾਲਕ ਆ ਜਾਓ।
ਮਾਲਕ ਉਹ ਪੁਲ ਥੱਲੇ ਬੈਠੇ ਆ।
ਤੁਹਾਡੇ ਵੱਲੋਂ ਹੁਣ ਕਿੰਨੀ ਦੇਰ ਤੱਕ ਕਲੀਅਰ ਕਰਾਈ ਜਾਊਗੀ ਇਹ ਜਿਹੜੀ ਵੀਆਈਪੀ ਲਾਈਨ ਹੈਗੀ ਹੈ?
ਅਸੀਂ ਸਵੇਰ ਦੇ ਲੱਗੇ ਹੋਏ ਆ ਭਾਜੀ। ਅੱਛਾ। ਇਹ ਹੈ ਵੀ ਬਹੁਤ ਭਾਰਾ ਭਾਜੀ, ਤਿੰਨ ਕਰੇਨਾਂ ਫੇਲ ਹੋ ਗਈਆਂ।
ਲੇਕਿਨ ਮੈਂ ਤੁਹਾਨੂੰ ਦਿਖਾ ਦਾਂ, ਜੋ ਪ੍ਰੈਸ਼ਰ ਟੈਂਕੀ ਹੁੰਦੀ ਹੈ, ਇਹ ਆ ਗਈ ਇੱਥੇ। ਇਹ ਤੁਹਾਨੂੰ ਦਿਖਾਈ ਜਾ ਰਹੀ ਪ੍ਰੈਸ਼ਰ ਟੈਂਕੀ ਹੈ, ਜਿਹਨਾਂ ਪ੍ਰੈਸ਼ਰ ਬਣ ਕੇ ਬ੍ਰੇਕ ਲੱਗਦੀ ਹੈ। ਟਰਾਲੇ ਦੇ ਹਾਲਾਤ ਦੇਖ ਸਕਦੇ ਹੋ, ਰੋਡ ਦਾ ਹਾਲਾਤ ਦੇਖ ਸਕਦੇ ਹੋ ਕਿ ਕਿੰਨੀ ਸਪੀਡ ਹੋਊਗੀ ਇਹਨੇ, ਕਿੰਨੇ ਕੁ ਪੱਥਰ ਜਿਹੜੇ ਨੇ।
ਆ ਟਾਇਰ ਕਿਵੇਂ ਟੇਢੇ ਹੋ ਗਏ ਇਹਦੇ।
ਆ ਟਾਇਰ ਟੇਢੇ ਹੋ ਗਏ, ਐਕਸਲ ਟੁੱਟ ਗਏ ਹੋਏ ਨੇ ਇਹਦੇ ਇਹ ਅੰਦਰੋਂ। ਲੇਕਿਨ ਤਸਵੀਰ ਤੁਹਾਨੂੰ ਹੈਰਾਨ ਜ਼ਰੂਰ ਕਰ ਦੇਗੀ। ਲੇਕਿਨ ਆਹ ਦੇਖ ਸਕਦੇ ਹੋ ਵੀਆਈਪੀ ਲਾਈਨ ਦੇ ਹਾਲਾਤ, ਇਹ ਡਰਮ ਲੱਗੇ ਹੁੰਦੇ ਨੇ, ਵੀਆਈਪੀ ਲਾਈਨ ਹੈ। ਇਹ ਤਮਾਮ ਉਹ ਪੱਥਰ ਪਏ ਹੋਏ ਨੇ ਜਿਹੜੇ ਆ ਤਸਵੀਰ ਦਿਖਾਈ ਜਾ ਰਹੀ ਸੀ ਆ ਪੱਥਰਾਂ ਦੀ। ਆਹ ਪੱਥਰ ਦਿਖਾ ਰਿਹਾ ਤੁਹਾਨੂੰ ਮੈਂ, ਆਹ ਸਾਰੇ ਕਿੱਦਾਂ ਉੱਡ ਉੱਡ ਕੇ ਗਏ ਨੇ, ਕਿੰਨਾ ਭਾਰੀ ਇੱਕ ਪੱਥਰ ਹੁੰਦਾ ਵਾ, ਸਾਰਿਆਂ ਦੇ ਵਿੱਚੋਂ ਸਰੀਆ ਨਿਕਲ ਗਿਆ। ਟੱਕਰ ਕਿੰਨੀ ਜ਼ਬਰਦਸਤ ਹੋਈ ਹੋਊਗੀ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਲੇਕਿਨ ਇਹ ਟਰੱਕ ਦੇ ਨੀਚੇ ਫਸੇ ਹੋਏ ਸੀਗੇ ਪੱਥਰ ਜਿਹੜੇ ਕੱਢੇ ਗਏ ਨੇ। ਲੇਕਿਨ ਐਨਐਚਏ ਵੱਲੋਂ ਰੋਡ ਜਿਹੜਾ ਕਲੀਅਰ ਕਰਾਇਆ ਜਾ ਰਿਹਾ, ਲਾਡੋਵਾਲ ਟੋਲ ਪਲਾਜ਼ਾ ਦੀ ਰੋਡ ਜਿਹੜੀ ਕਲੀਅਰ ਕਰਾਈ ਜਾ ਰਹੀ ਹੈ। ਹਾਈਡਰਾ ਵੀ ਮੌਕੇ ਤੇ ਹੈ, ਹਰ ਚੀਜ਼ ਇੱਥੇ ਮੰਗਵਾ ਕੇ ਰੱਖ ਲਿੱਤੀ ਗਈ ਹੈ ਕਿ ਜਲਦ ਜਿਹੜਾ ਇਸ ਰੋਡ ਨੂੰ ਸਾਫ਼ ਕੀਤਾ ਜਾਵੇ। ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਹੈ ਇੱਥੋਂ ਦੀ, ਕਿੰਨੀ ਸਪੀਡ ਨਾਲ ਇਹ ਟਰਾਲਾ ਗਿਆ ਹੋਊਗਾ ਕਿ ਅੱਗੇ ਜਾ ਕੇ ਟਰਾਲਾ ਸਿੱਧਾ ਵੱਜਿਆ ਹੋਊਗਾ। ਦੀਪਕ ਜੀ, ਕਿੰਨਾ ਸਮਾਂ ਲੱਗ ਜੂਗਾ ਇਹਨੂੰ ਸਾਫ਼ ਕਰਨ ਦੇ ਉੱਤੇ?
ਭਾਈ, ਮੇਰੇ ਆ ਤਿੰਨ ਹਾਈਡਰੇ ਖੜੇ ਆ।
ਹਾਂਜੀ।
ਇਹ ਟਰਾਲਾ ਇੰਨਾ ਭਾਰਾ ਆ ਵੀ ਉਹ ਵੀ ਫੇਲ ਹੋ ਗਏ ਆ। ਹੁਣ ਵੱਡੀ ਕ੍ਰੇਨ ਮੰਗਾਈ ਆ ਭਾਜੀ, 300 ਟਨ ਦੀ।
300 ਟਨ।
ਹਾਂਜੀ, ਉਹ ਚੱਕ ਕੇ ਫਿਰ ਇੱਥੇ ਰੱਖੂਗੀ।
ਅੱਛਾ।
ਉਹ ਹੁਣ ਤਿੰਨ ਕੰਟੇਨਰ ਜਿਹੜਾ ਹੈਗਾ, ਫੇਰ ਜਾ ਕੇ ਕਿਤੇ ਗਾਂਹ ਜਿਹੜੇ ਪੱਥਰ ਤੁਸੀਂ ਦੇਖੇ, ਕੈਸ਼ ਬੈਰਲ ਜਿਹੜੇ ਦੇਖੇ, ਇਹ ਸਾਰੇ ਨੀਚੇ ਫਸੇ ਹੋਏ ਸੀਗੇ।
ਕੰਟੇਨਰ ਜਿਹੜਾ। ਅੱਛਾ।
ਇਹ ਦੋ ਕਰੇਨਾਂ ਇੱਧਰੋਂ ਚੱਕਿਆ ਤੇ ਫੇਰ ਜਾ ਕੇ ਕਿਤੇ ਗਾਂਹ ਇੱਕ ਕ੍ਰੇਨ ਨੇ ਕੈਸ਼ ਬੈਰਲ।
ਲੇਕਿਨ ਮੈਂ ਇੱਕ ਗੱਲ ਸਟਾਰਟਿੰਗ ਤੇ ਕਹੀ ਹੈ ਕਿ ਰੋਡ ਤੇ ਹੀ ਦਿਖਦੇ ਨੇ ਇਹ ਯਮਦੂਤ ਬਣੇ ਹੋਏ, ਲੇਕਿਨ ਲਾਡੋਵਾਲ ਟੋਲ ਪਲਾਜ਼ਾ ਤੇ ਵੀ ਯਮਦੂਤ ਬੰਦੇ ਦਿਖ ਗਏ।
ਭਾਜੀ, ਹੁਣ ਉਹ ਜੋ ਪਰਮਾਤਮਾ ਨੇ ਪਤਾ ਨਹੀਂ ਕੀ ਸਮਝ ਕੇ, ਪਰ ਬਚਾਅ ਹੋ ਗਿਆ ਪਰਮਾਤਮਾ ਨੇ।
ਟਰਾਲੇ ਵਾਲਾ ਤਾਂ ਬਚ ਜਾਂਦਾ, ਕਿਉਂਕਿ ਟਰਾਲੇ ਦਾ ਫੇਸ ਹੀ ਬੜਾ ਉੱਚਾ ਹੈਗਾ, ਉਹਦੀ ਜਿਹੜੀ ਸੀਟਿੰਗ ਜਿਹੜੀ ਬੜੀ ਉੱਚੀ ਆ, ਨੀਚੇ ਜਿਹੜਾ ਆਂਦਾ ਆਉਣ ਦੋ, ਸਾਨੂੰ ਕੀ ਲੈਣਾ ਦੇਣਾ।
ਵਿਸ਼ਾਲ ਜੀ, ਮੈਂ ਤਾਂ ਇੱਕ
ਭਾਈ, ਜਿੱਦਾਂ ਹੁਣ ਮੰਨ ਲਓ ਨੀਂਦ ਦੇ ਵਿੱਚ ਸੀਗਾ, ਇੱਕਦਮ ਝਟਕਾ ਵੱਜਾ, ਉਹਦਾ ਵੀ ਸਿਰ ਵੱਜਦਾ ਵਿੱਚ ਜਾਂ ਕਿਤੇ ਵੱਜਦਾ।
ਅਗਰ ਸੀਟ ਬੈਲਟ ਲਾਈ ਹੁੰਦੀ ਸਿਰ ਨਾ ਵੱਜਦਾ।
ਹਾਂ, ਸੀਟ, ਹੁਣ ਟਰਾਲੇ ਵਾਲਾ ਸੀਟ ਬੈਲਟ ਲਾਉਂਦਾ ਕੌਣ ਆ? ਤੁਸੀਂ ਵੀ ਦੇਖ ਲਿਓ ਕਿੰਨੀਆਂ ਕੁ ਲੱਗਦੀਆਂ।
ਲੇਕਿਨ ਟ੍ਰੈਫਿਕ ਦਾ ਕਹਿੰਦੀ ਹੈ ਨਾ, ਟ੍ਰੈਫਿਕ ਪੁਲਿਸ ਤਾਂ ਕਹਿੰਦੀ ਹੈ ਸੀਟ ਬੈਲਟ ਲਾਓ।
ਪਰ ਤੁਸੀਂ ਦੇਖ ਲਿਓ ਕਿੰਨੀਆਂ ਕੁ ਲੱਗੀਆਂ ਹੁੰਦੀਆਂ ਨਾ।
ਤੁਹਾਡੇ ਤੋਂ ਗੱਲ ਪੁੱਛਣਾ ਚਾਹੁੰਦਾ, ਛੋਟੀ ਜੀ ਹੈ, ਛੋਟੀ ਜੀ ਬਿਲਕੁਲ।
ਪੁੱਛੋ, ਹੱਸ ਕੇ।
ਗੱਲ।
ਨਹੀਂ।
ਹੱਸ ਕੇ ਨਹੀਂ ਭਾਜੀ, ਇਹ ਤੁਹਾਡੇ ਤੇ ਵੀ ਹੈ, ਮੇਰੇ ਤੇ ਵੀ ਹੈ, ਇਹ ਪੁਲਿਸ ਮੁਲਾਜ਼ਮ ਤੇ ਵੀ ਹੈ, ਇਹ ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਐਸਪੀ ਸਾਹਿਬ ਤੇ ਵੀ ਹੈ। ਮੰਨ ਲਓ ਇੱਕ ਛੋਟੀ ਗੱਡੀ ਆ ਰਹੀ ਆ, ਆਪਾਂ ਸੀਟ ਬੈਲਟ ਨਹੀਂ ਪਾਈ, ਉਹਦਾ ਚਲਾਨ ਹੁੰਦਾ, ਹੁੰਦਾ ਨਾ ਜੀ?
ਵੱਡੇ ਟਰਾਲੇ ਦਾ ਕਿਉਂ ਨਹੀਂ?
ਵੱਡੇ ਟਰਾਲਿਆਂ ਦਾ ਸੀਟ ਬੈਲਟ ਭਾਜੀ ਨਹੀਂ ਹੈਗਾ, ਚਲਾਨ ਨਹੀਂ ਹੈਗਾ, ਕਿਉਂ ਨਹੀਂ ਕਰਦੇ ਵੇ?
ਉਹ ਦਿਖਦਾ ਨਹੀਂ ਨਾ।
ਕਿਉਂ ਨਹੀਂ ਦਿਖਦਾ?
ਅੱਖਾਂ ਏਦਾਂ ਹੋ ਜਾਂਦੀਆਂ।
ਨਹੀਂ, ਇਹ ਫਿਰ ਗਲਤ ਆ ਨਾ ਜੀ। ਇੱਕ ਅੱਖਾਂ ਲਾ ਲਓ ਤੁਸੀਂ ਭਾਜੀ, ਦੂਜਾ ਇਹਨਾਂ ਨੂੰ ਨੋ ਐਂਟਰੀ ਜਿਹੜੀ ਹੈਗੀ ਆ, ਉਹ ਤੁਸੀਂ ਇਹਨਾਂ ਨੂੰ ਕਦੀ ਪੁੱਛਿਆ ਵੀ ਨੋ ਐਂਟਰੀ ਸ਼ਹਿਰ ਦੇ ਵਿੱਚੋਂ ਕਿੰਨੀ ਦੇਰ ਦੀ ਆ। ਮੈਂ ਤਾਂ ਇਹ ਕਹਿੰਦਾ ਪੰਜਾਬ ਨਾਲੋਂ ਭਾਜੀ ਹਰਿਆਣਾ ਬਹੁਤ ਬੈਸਟ ਆ।
ਬਿਲਕੁਲ।
ਕਿਉਂਕਿ ਉਹਦੇ ਵਿੱਚ ਨੋ ਐਂਟਰੀ ਹੈ ਨਹੀਂ। ਦਿੱਲੀ ਦੇ ਵਿੱਚ ਦੇਖੋ ਤੁਸੀਂ, 5 ਨੰਬਰ ਵਾਲੇ ਜਿਹੜੇ ਹੈਗੇ ਆ, ਨੋ ਐਂਟਰੀ ਬੰਦ ਕੀਤੀ ਹੋਈ ਆ। ਜਦੋਂ ਛੋਟੀਆਂ ਗੱਡੀਆਂ ਬੰਦ ਹੁੰਦੀਆਂ, ਉਦੋਂ ਵੱਡੀਆਂ ਗੱਡੀਆਂ ਚਲਾਉਂਦੇ ਆ। ਆਪਣੇ ਕਦੀ ਪੰਜਾਬ ਦੇ ਵਿੱਚ ਇਦਾਂ ਹੈਗਾ? ਨਹੀਂ ਹੈਗਾ।
ਸਾਡੇ ਪੰਜਾਬ ਵਿੱਚ ਆਣਾ ਵੀ ਨਹੀਂ।
ਭੇਡ ਚਾਲ ਆ। ਹੁਣ ਤੁਸੀਂ ਉਹ ਦੇਖੋ, ਉਹ ਰੁਕਿਆ ਹੋਇਆ, ਜੇ ਕੱਲ ਪਿੱਛੋਂ ਗੱਡੀ ਆ ਕੇ ਵੱਜੇ, ਫਿਰ ਐਨਐਚ ਦਾ ਥੋੜੀ ਕਸੂਰ ਆ।
ਤੇ ਫਿਰ ਕਸੂਰ ਐਨਐਚ ਦਾ ਗਿਣਿਆ ਜਾਣਾ ਕਿ ਮੈਂ ਦੇਖ ਲਿਆ।
ਉਹ ਦੇਖੋ ਤੁਸੀਂ ਵਿਸ਼ਾਲ ਜੀ, ਆ ਲਾਈਨ ਰੁਕਣ ਵਾਲੀ ਆ?
ਨਹੀਂ, ਇਹ ਰੁਕਣ ਵਾਲੀ ਲਾਈਨ ਨਹੀਂ ਹੈਗੀ।
ਫੇਰ?
ਇਹ ਤਾਂ ਰੋਕ ਹੀ ਨਹੀਂ ਸਕਦੇ, ਇਹ ਹਾਈਵੇ ਦੇ ਉੱਤੇ ਕੋਈ ਰੋਕ ਨਹੀਂ ਸਕਦਾ। ਜਿੱਦਾਂ ਟਰਾਲੇ ਵੀ ਲਾਏ ਹੋਏ ਨਾ, ਉਹ ਵੀ ਨਹੀਂ ਰੋਕ ਸਕਦੇ ਉੱਥੇ।
ਵਜ੍ਹਾ ਤਾਂ ਇਹੀ ਹੈ ਨਾ, ਉਹ ਕਿਉਂ ਰੁਕਿਆ ਭਾਜੀ? ਉਹ ਦੇਖੋ ਜੀ, ਉਹ ਲੱਗੀ ਆ।
ਹਾਂ, ਰੇਹੜੀ ਲੱਗੀ।
ਇਹ 500 ਮੀਟਰ ਦਾ ਭਾਜੀ, 500 ਮੀਟਰ ਦਾ ਇਹ ਮੈਨੇਜਰ ਦਾ ਹੁੰਦਾ ਆ ਵੀ 500 ਮੀਟਰ ਤੇ ਆਪਾਂ ਇਹ ਚੀਜ਼ਾਂ ਹਟਾਈਏ।
ਕੋਈ ਵੀ ਸਮਾਨ ਦੀ ਚੀਜ਼ ਨਹੀਂ ਹੋਣੀ ਚਾਹੀਦੀ।
ਤੁਸੀਂ ਅੱਗੇ ਆ ਕੇ ਦੇਖ ਲਓ ਭਾਜੀ, ਕਿੰਨੇ ਉਹ ਦੇਖੋ, ਆਹ ਟਰੱਕ ਖੜੇ ਆ, ਉਹ ਖੜੇ ਆ, ਕਾਹਦੇ ਲਈ ਰੁਕੇ ਆ? ਜੇ ਚਾਹ ਦਾ ਪਾਣੀ ਦਾ ਜੇ ਸਟਾਲ ਲੱਗਿਆ ਹੋਇਆ ਤਾਂ ਹੀ ਰੁਕੇ ਆ ਨਾ।
ਬਿਲਕੁਲ।
ਆਪਾਂ ਇਹਨਾਂ ਦੀ ਗਲਤੀ ਨਹੀਂ ਮੰਨਦੇ, ਆਪਾਂ ਗਲਤੀ ਮੰਨਦੇ ਆ ਉਹਦੀ।
ਬਿਲਕੁਲ, ਐਨਐਚਆਈ।
ਐਨਐਚ, ਉਹ ਜਿਹੜੇ ਟੋਲ ਪਲਾਜ਼ੇ ਦੇ ਜਿਹੜੇ ਉੱਪਰ ਬੈਠੇ ਨੇ, ਮੈਨੇਜਰ ਬੈਠੇ ਨੇ, ਤੁਸੀਂ ਟੋਲ ਪਲਾਜ਼ੇ ਦੇ ਅੰਦਰ ਜਾ ਕੇ ਦੇਖੋ, ਪੁਲਿਸ ਬੈਠੀ ਆ। ਕੰਮ ਉਹਨਾਂ ਦਾ ਜਿਹੜਾ ਐਨਐਚ ਕਰਕੇ ਦਊਗੀ।
ਬਿਲਕੁਲ, ਇੱਕ ਤਸਵੀਰ ਹੈ ਤੁਹਾਨੂੰ ਦਿਖਾ ਰਹੇ ਹਾਂ। ਇਹ ਹਾਈਵੇ ਹੈ, ਇਹ 60 ਤੋਂ 70 ਫੁੱਟ ਚੌੜੇ ਜਿਹੜੇ ਹਾਈਵੇ ਹੁੰਦੇ ਨੇ, ਲੇਕਿਨ ਇਹਨਾਂ ਦੇ ਉੱਤੇ ਜਿਹੜੇ ਪਿੱਛੇ ਦਿਖਾ ਸਕਦਾ ਕਿੱਦਾਂ ਰੋਡ ਦੇ ਉੱਤੇ ਹੀ ਵਹੀਕਲ ਜਿਹੜੇ ਖੜੇ ਹੋਏ ਨੇ, ਚਾਹ ਦੀ ਦੁਕਾਨਾਂ, ਰੇਹੜੀਆਂ, ਫੜੀਆਂ, ਸਭ ਕੁਝ ਲੱਗਾ ਹੋਇਆ ਵਾ। ਲੇਕਿਨ ਉਹ ਕਿਸ ਕਰਕੇ ਲੱਗਾ? ਦੂਜੀ ਸਾਈਡ ਤੇ ਵੀ ਮੈਂ ਤੁਹਾਨੂੰ ਦਿਖਾ ਦੇਵਾਂ, ਦੂਜੀ ਸਾਈਡ ਤੇ ਵੀ ਚਾਹ ਦੀ ਰੇਹੜੀਆਂ, ਫੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਲੇਕਿਨ ਉਹ ਵੀ ਤੁਹਾਨੂੰ ਤਸਵੀਰ ਦਿਖਾ ਰਿਹਾ, ਰੇਹੜੀਆਂ, ਦੁਕਾਨਾਂ ਦਿਖਾ ਰਿਹਾ ਵਾਂ, ਤਸਵੀਰਾਂ ਨੇ ਲੇਕਿਨ ਹੈਰਾਨ ਕਰਨ ਵਾਲੀਆਂ। ਲੇਕਿਨ ਅਕਸਰ ਰੋਡ ਦੇ ਉੱਤੇ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਕਿ ਚੀਜ਼ਾਂ ਜਿਹੜੀਆਂ ਨੇ ਹਾਈਵੇ ਦੇ ਉੱਤੇ ਯਮਦੂਤ ਬਣ ਕੇ ਘੁੰਮ ਰਹੀਆਂ ਨੇ। ਲੇਕਿਨ ਜਿਹੜੀ ਇੱਕ ਤਸਵੀਰ ਦਿਖਾਈ ਜਾਵੇ, ਤਸਵੀਰ ਤੁਹਾਨੂੰ ਵੀ ਹੈਰਾਨ ਕਰਦੇ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਜੋ ਬੂਮ ਸੀਗੇ, ਜੋ ਬੈਰੀਕੇਡ ਲਗਾਏ ਗਏ ਹੋਏ ਸੀ, ਜੋ ਪੱਥਰ ਵੱਡੇ ਵੱਡੇ ਲਗਾਏ ਗਏ ਹੋਏ ਸੀ, ਤੇਜ਼ ਰਫ਼ਤਾਰ ਟਰਾਲੇ ਨੇ ਕਿਸ ਤਰ੍ਹਾਂ ਦਹਾੜੇ। ਲੇਕਿਨ ਸ਼ੁਕਰ ਕਰੋ ਇੱਕ ਮੋਟਰਸਾਈਕਲ ਜਿਹੜਾ ਪੂਰਾ ਖਤਮ ਹੋ ਗਿਆ, ਲੇਕਿਨ ਸ਼ੁਕਰ ਕਰੋ ਮਾਲਕ ਦਾ ਕਿ ਕੋਈ ਬੰਦਾ ਜਿਹੜਾ ਇੱਥੇ ਨਹੀਂ ਮਰਿਆ। ਕੈਮਰਾਮੈਨ ਧਰਮੇ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.